ਸਤਿ ਸ੍ਰੀ ਅਕਾਲ।
ਹਾਂਜੀ ਮਿਸਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਿਹਾ ਵੀ ਐਡਾ ਨਿਆਇਸ਼ ਹੈ ਨਾ ਗੋਰਾ।
ਅੱਛਾ।
ਕੁੜੀ ਤੇ ਕੀ ਭੈਣ ਚੋ, ਲੋਕ ਇਹਨੂੰ ਕੁੱਤੀ ਨਹੀਂ ਦੇ ਕੇ ਰਾਜੀ।
ਇਹਨੂੰ? ਹਾਂ। ਕਿਉਂ ਵੀ, ਕੀ ਮਾੜਾ ਮੁੰਡੇ 'ਚ?
ਭਾਜੀ, ਆਹ ਬੰਦਾ ਮਹੀਨਾ ਹੋ ਗਿਆ ਕੰਧ ਕੱਢਦੇ ਨੂੰ। ਅੱਛਾ। ਟਾਈਮ ਪਾਸ ਕਰਦਾ ਤੇ ਕੇਸ ਕਰਨਾ ਆਪਾਂ। ਠੀਕ ਹੈ।
ਠੀਕ। ਹਾਂ, ਹਾਂ। ਅੱਛਾ, ਅੱਛਾ, ਬੋਲ। ਹਾਂ, ਹਾਂ, ਬੋਲ, ਬੋਲ ਛੇਤੀ।
ਆਹ ਮਿਸਤਰੀ ਕੰਮ ਦਾ ਨਹੀਂ ਜੀ, ਮਸਾਲਾ ਜ਼ਿਆਦਾ ਲਾਉਂਦਾ ਹੈ। ਠੀਕ। ਠੀਕ ਹੈ, ਗੱਲਾਂ ਜ਼ਿਆਦੀਆਂ ਕਰਦਾ ਹੈ। ਠੀਕ ਹੈ, ਇੱਥੇ ਹੀ ਕਰਨਾ ਕੇਸ।
ਠੀਕ ਹੈ।
ਠੀਕ ਹੈ, ਕੁੜੀ ਸਾਨੂੰ ਕੋਈ ਕੁੜੀ ਹੈਗੀ ਵਿਆਹ ਕਰਨ ਵਾਲੀ, ਮੈਂ ਵਿਹਲਾ ਬੈਠਾ ਵਾਂ, ਦਾਰੂ ਪੀਨਾ ਵਾਂ।
ਵਿਹਲਾ ਨਾ ਕਿਹਾ ਕਰ।
ਕੰਮ ਲੱਗਿਆ ਹੋਇਆ ਵਾਂ। ਅੱਛਾ। ਠੀਕ ਹੈ ਭਾਜੀ, ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਕੁੜੀ ਦੇ ਦਿਓ ਮੈਨੂੰ ਕੋਈ ਵੀ।
ਜਿਹਨੇ ਭੁੱਖੀ ਮਾਰਨੀ ਹੈ।
ਜਿਹਨੇ ਭੁੱਖੀ ਮਾਰਨੀ ਹੈ। ਕੋਈ ਲੰਗੜੀ ਹੋਵੇ, ਕਾਣੀ ਹੋਵੇ, ਚੱਲੇਗੀ।
ਲੰਗੜੀ ਕਾਣੀ ਤੇ ਵਾਧੀਆਂ ਤੁਰੀਆਂ ਫਿਰਦੀਆਂ ਤੇ ਚੱਲ ਲੈਣੀ ਨਹੀਂ ਬਾਅਦ ਚ।
ਗੁੰਗੀ ਆ ਜੇ, ਉਹ ਵਧੀਆ ਸਾਰਿਆਂ ਨਾਲੋਂ।
ਕਾਹਤੋਂ?
ਨਾ ਗਾਲਾਂ ਕੱਢੇ ਨਾ।
ਅੱਛਾ, ਇੰਨੀ ਸ਼ਿਕਸ਼ਾ ਤੈਨੂੰ ਕਿੱਥੋਂ ਮਿਲੀ ਹੈ ਵੀ ਗੂੰਗੀ ਹੋਣੀ ਚਾਹੀਦੀ?
ਮਿਸਤਰੀ ਮੋਇਆ ਲੱਗਿਆ, ਮਹੀਨਾ ਹੋ ਗਿਆ।
ਅੱਛਾ।
ਇਹਨੂੰ ਕਰੰਡੀ ਫੜਨ ਦਾ ਪਤਾ ਨਹੀਂ, ਕਹਿੰਦਾ ਮੈਂ ਮਿਸਤਰੀ ਹਾਂ।
ਨਹੀਂ, ਉਹ ਫੜੀ ਉਹਨੇ, ਵਧੀਆ ਫੜੀ ਹੈ ਕਰੰਡੀ।
ਚੱਜ ਨਹੀਂ।
ਖੱਬੇ ਹੱਥ ਫੜਦਾ ਪਰ, ਹਨਾ?
ਇੱਟ ਘੰਟੇ ਬਾਅਦ ਇੱਟ ਲਾਉਂਦਾ।
ਠੀਕ ਹੈ, ਤੇ ਆਹ ਦਿਹਾੜੀਆ ਜਿਹੜਾ ਖੁਰਕਣ ਡਿਆ?
ਆਹ ਦਿਹਾੜੀਏ ਦੇ ਇੱਥੇ ਖੁਰਕ ਏ, ਸਾਰੇ ਥਾਂ ਤੇ ਖੁਰਕ ਏ, ਕੀ ਕਰੀਏ? ਇਹਨੂੰ ਦਵਾਈ ਦਵਾਈ।
ਤੇ ਇਹਨੂੰ ਦਵਾਈ ਦਵਾ ਲਿਆ, ਇੱਧਰ ਸ਼ਹਿਰ ਐਲਾਹਾਬਾਦ ਲੱਗਦਾ।
ਐਲਾਹਾਬਾਦ ਡਾਕਟਰ ਨੇ ਮਨਾ ਕਰਤਾ ਵੀ ਲੈ ਜਾਓ ਇਹਨੂੰ।
ਠੀਕ।
ਕੋਈ ਹੱਥ ਨਹੀਂ ਪਾਉਂਦਾ ਇਹਨੂੰ।
ਠੀਕ ਹੈ। ਅੱਛਾ, ਹੁਣ ਵੀ ਤੂੰ ਕਹਿਣਾ ਵੀ ਵਿਆਹ ਵਾਸਤੇ ਕੁੜੀ?
ਵਿਆਹ ਵਾਸਤੇ ਲੱਗਾ ਜੀ।
ਠੀਕ।
ਫੋਨ ਤੇ ਇੱਕ ਫੋਟੋ ਖਿੱਚ ਦੇ ਮੇਰੀ, ਫਿਰ ਸਵਾਦ ਆ ਜਾਏ।